ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸਨਿਮਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਨਿਆਦੀ ਬਚਨ, ਮੂਲ ਮੰਤਰ, ਅਸਥਾਈ ਵਾਕ, ਬੀਜ ਮੰਤਰ, ਜੋ ਗੁਰੂ ਨਾਨਕ ਦੇ ਕੰਠ ਤੋਂ ਸਭ ਤੋਂ ਪਹਿਲੇ ਪ੍ਰਗਟ ਹੋਇਆ ਹੈ, ਸਿੱਖ ਜਗਤ ਦੇ ਵਿੱਚ ਉਸ ਨੂੰ ਮੂਲ ਮੰਤਰ ਕਹਿੰਦੇ ਨੇ। ਲੜੀਵਾਰ ਇਹ ਵਿਚਾਰ ਦਾਸ ਆਪ ਜੀ ਦੇ ਸਾਹਮਣੇ ਰੱਖ ਰਿਹਾ। ਸਿਰਫ ਅਖਰੀ ਅਰਥ ਮੈਂ ਦੁਹਰਾ ਦਿਆਂ, ਫਿਰ ਜਿੱਥੇ ਤੱਕ ਵਿਚਾਰ ਪਹੁੰਚੀਏ ਅੱਗੇ ਚਲੀਏ। ਗੁਰੂ ਨਾਨਕ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਮੂਲ ਮੰਤਰ ਦਾ, ਬੁਨਿਆਦੀ ਮੰਤਰ ਦਾ ਨਿਕਲਿਆ ਹੈ, ਇੱਕ ਇੱਕ, ਉਹ ਇੱਕ ਕੀ ਹੈ? ਓੰਕਾਰ ਹੈ। ਪਰ ਪ੍ਰਸ਼ਨ ਖੜਾ ਹੋਵੇਗਾ, ਓੰਕਾਰ ਕੀ ਹੈ? ਇੱਕ ਸ਼ਕਤੀ ਹੈ, ਵਿਅਕਤੀ ਨਹੀਂ ਹੈ। ਪਰ ਐਸੀ ਸ਼ਕਤੀ ਜੋ ਜੜ ਨਹੀਂ, ਚੇਤਨ ਹੈ, ਜਾਗੀ ਹੋਈ ਹੈ। ਔਰ ਉਸੇ ਸ਼ਕਤੀ ਦੇ ਵਿੱਚ ਜਨਮ, ਜੀਵਨ ਤੇ ਮਰਨ ਚੱਲ ਰਿਹਾ ਹੈ। ਇਹ ਤਿੰਨ ਸ਼ਬਦਾਂ ਦਾ ਜੋੜ ਆਕਾਰ, ਉਕਾਰ, ਮਕਾਰ, ਭਾਵ ਓੰਕਾਰ। ਹਿੰਦੁਸਤਾਨੀ ਪਰੰਪਰਾ ਦੇ ਜਿਤਨੇ ਵੀ ਧਰਮ ਨੇ, ਓੰਕਾਰ ਨੂੰ ਮੂਲ ਧੁਨੀ ਮੰਨਦੇ ਨੇ, ਬ੍ਰਹਿਮੰਡ ਦੀ ਧੁਨੀ ਮੰਨਦੇ ਨੇ, ਪਰਮਾਤਮਾ ਦਾ ਪਹਿਲਾ ਵਾਕ ਮੰਨਦੇ ਨੇ। ਇਹੀ ਸ਼ਬਦ ਹੋਇਆ, ਇਹੀ ਧਮਾਕਾ ਹੋਇਆ ਜਿਸ ਤੋਂ ਸਾਰਾ ਜੀਵਨ ਬਣਿਆ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਜ਼ਿੰਦਗੀਆਂ ਦੇ ਇਹ ਜੋ ਦਰਿਆ ਚੱਲ ਪਏ ਇਸੇ ਹੀ ਧੁਨ ਤੋਂ। ਲੱਖਾਂ ਤਰ੍ਹਾਂ ਦਾ ਜੀਵਨ, ਕਿਧਰੇ ਸੂਰਜ ਦੇ ਦਰਿਆ, ਕਈ ਸੂਰਜ, ਕਿਧਰੇ ਕਈ ਚੰਦਰਮਾ, ਕਈ ਕੋਟ ਸਸੀਅਰ ਸੂਰ ਨਖੱਤਰ। ਤੋ ਉਹ ਜੋ ਇੱਕ ਹੈ ਓੰਕਾਰ ਹੈ। ਪਰ ਉਹ ਓੰਕਾਰ ਜੋ ਹੈ ਉਹ ਸੱਤ ਹੈ, ਮਿੱਥ ਨਹੀਂ ਹੈ। ਸੱਤ ਤੋਂ ਮੁਰਾਦ ਸਦੀਵੀ ਹੈ, ਕਾਇਮ ਦਾਇਮ ਹੈ, ਹੋਂਦ ਵਾਲਾ ਹੈ। ਉਹ ਹੈ, ਉਹ ਸੱਤ ਹੈ, ਮਿੱਥ ਨਹੀਂ। ਜੋ ਸਚਾਈ ਹੁੰਦੀ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਹੈ, ਤੇ ਜੋ ਸਚਾਈ ਨਹੀਂ ਆਉਂਦੀ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਨਹੀਂ ਹੈ।
ਜੋ ਨਹੀਂ ਹੈ ਫਿਰ ਵੀ ਭਾਸੇ, ਫਿਰ ਵੀ ਕੋਈ ਉਸ ਦੀ ਚਰਚਾ ਕਰੇ ਤਾਂ ਕਹਿੰਦੇ ਨੇ ਇਹ ਮਿੱਥ ਹੈ, ਸੱਤ ਨਹੀਂ ਹੈ। ਤੋ ਮਹਾਰਾਜ ਕਹਿੰਦੇ ਨੇ ਉਹ ਜੋ ਇੱਕ ਹੈ ਉਹ ਓੰਕਾਰ ਹੈ, ਉਹ ਜੋ ਓੰਕਾਰ ਹੈ ਉਹ ਸੱਤ ਹੈ। ਉਹ ਜੋ ਸੱਤ ਹੈ ਉਸ ਦਾ ਨਾਮ ਸੱਤ ਹੈ, ਉਸ ਦੀ ਹਸਤੀ ਸੱਤ ਹੈ, ਉਸੇ ਦਾ ਹੀ ਨਾਮ ਹੈ, ਕਿਉਂਕਿ ਉਸ ਦਾ ਨਾਮ ਅਮਿੱਟ ਹੈ, ਸੱਤ ਹੈ ਉਸ ਦਾ ਨਾਮ, ਔਰ ਹਰ ਨਾਮ ਦੇ ਚੋਂ ਪ੍ਰਗਟ ਹੁੰਦਾ ਹੈ। ਉਹ ਕਿਸੇ ਦੀ ਵੀ ਕ੍ਰਿਤ ਨਹੀਂ ਹੈ, ਉਹ ਇੱਕ ਕਰਤਾ ਹੈ, ਔਰ ਉਹ ਇੱਕ ਐਸਾ ਕਰਤਾ ਹੈ ਕਿ ਆਪਣੀ ਕ੍ਰਿਤ ਦੇ ਚ ਬੈਠਾ ਹੋਇਆ ਹੈ, ਆਪਣੀ ਕ੍ਰਿਤ ਤੋਂ ਵੱਖ ਨਹੀਂ ਹੈ। ਮੁਸੱਵਰ ਨੇ ਤਸਵੀਰ ਬਣਾਈ, ਤਸਵੀਰ ਕਿਸੇ ਦੇ ਘਰ ਹੈ, ਮੁਸੱਵਰ ਆਪਣੇ ਘਰ ਬੈਠਾ ਹੈ। ਸੁਨਾਰ ਨੇ ਗਹਿਣੇ ਬਣਾਏ ਨੇ, ਗਹਿਣੇ ਕਿਸੇ ਦੇ ਗਲ ਦੇ ਚ ਨੇ, ਸੁਨਾਰ ਆਪਣੇ ਘਰ ਦੇ ਚ ਬੈਠਾ ਹੈ। ਕਰਤਾ ਕ੍ਰਿਤ ਦੇ ਨਾਲ ਨਹੀਂ ਆਉਂਦਾ, ਕਰਤਾ ਕ੍ਰਿਤ ਦੇ ਵਿੱਚ ਵੀ ਨਹੀਂ ਆਉਂਦਾ। ਤੇ ਜੋ ਕਰਤਾ ਕ੍ਰਿਤ ਦੇ ਵਿੱਚ ਨਹੀਂ ਹੈ, ਜੋ ਕਰਤਾ ਕ੍ਰਿਤ ਦੇ ਨਾਲ ਨਹੀਂ ਹੈ, ਗੁਰਬਾਣੀ ਉਸ ਨੂੰ ਕਰਤਾ ਨਹੀਂ ਮੰਨਦੀ, ਉਹ ਵੀ ਇੱਕ ਕ੍ਰਿਤ ਹੈ। ਕਰਤਾ ਪੁਰਖ, ਪੁਰਖ ਪੂਰੇ ਹੋਇਆ, ਪੁਰੀ ਪੁਰੀ ਬਸੰਤਾ ਸਪੁਰਖਾ। ਉਹ ਐਸਾ ਕਰਤਾ ਹੈ ਕਿ ਆਪਣੀ ਕ੍ਰਿਤ ਦੇ ਚ ਪੂਰਿਆ ਹੋਇਆ ਹੈ, ਬੈਠਾ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਅਖੰਡ ਰੂਪ ਦੇ ਚ ਵਿਆਪਕ ਹੈ, ਖੰਡਿਤ ਨਹੀਂ ਹੈ। ਇਹ ਨਹੀਂ ਕਿ 10 ਮੀਲ ਤੱਕ ਹੈ ਤੇ ਅੱਗੋਂ 10 ਮੀਲ ਨਹੀਂ ਹੈ, ਫਿਰ ਅੱਗੋਂ 2 ਮੀਲ ਤੱਕ ਹੈ ਤੇ ਅੱਗੋਂ 50 ਮੀਲ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ। ਅਖੰਡ ਇਕਸਾਰ, ਕਿਧਰੇ ਵੀ ਉਹ ਟੁੱਟਦਾ ਨਹੀਂ, ਔਰ ਇੱਕ ਵਿਆਪਕ ਸਤਾ ਹੈ ਅਖੰਡ। ਇੱਥੇ ਤੱਕ ਤੇ ਉਸ ਇੱਕ ਦੇ ਸਰੂਪ ਦੀ ਵਿਆਖਿਆ ਹੈ। ਅੱਗੋਂ ਸੁਭਾਅ ਸਤਿਗੁਰ ਬਿਆਨ ਕਰਦੇ ਨੇ ਕਿ ਨਿਰਭਉ ਨਿਰਵੈਰ, ਉਸ ਦੇ ਚ ਭੈ ਨਹੀਂ ਹੈ, ਉਸ ਦੇ ਚ ਵੈਰ ਨਹੀਂ ਹੈ। ਭੈ ਮੌਤ ਦਾ ਹੁੰਦਾ ਹੈ, ਹੋਰ ਕਿਸੇ ਚੀਜ਼ ਦਾ ਵੀ ਨਹੀਂ। ਮਨੋਵਿਗਿਆਨ ਵੀ ਐਸਾ ਮੰਨਦਾ ਹੈ ਕਿ ਮਨੁੱਖ ਭੈਭੀਤ ਕੇਵਲ ਮੌਤ ਤੋਂ ਹੈ। ਧਾਰਮਿਕ ਗਿਆਨ ਤੇ ਕਹਿੰਦਾ ਹੀ ਹੈ, ਮਨੋਵਿਗਿਆਨਕ ਵੀ ਐਸਾ ਕਹਿਣ ਲੱਗ ਪਏ ਨੇ। ਔਰ ਮਨੋਵਿਗਿਆਨਕ ਐਸਾ ਮੰਨਦੇ ਨੇ ਮੌਤ ਇੱਕ ਨਹੀਂ ਹੈ, ਕਈ ਤਰ੍ਹਾਂ ਦੀ ਹੈ। ਤੇ ਜੇ ਮੌਤ ਕਈ ਤਰ੍ਹਾਂ ਦੀ ਹੈ ਤਾਂ ਫਿਰ ਜ਼ਿੰਦਗੀ ਵੀ ਕਈ ਤਰ੍ਹਾਂ ਦੀ ਹੈ।
ਪ੍ਰਥਮ ਕਿੰਨੇ ਪ੍ਰਕਾਰ ਦੀ ਮੌਤ ਹੈ? ਵਿਚਾਰਕ ਕਹਿੰਦੇ ਨੇ ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਰਾਜਨੈਤਿਕ ਮੌਤ, ਸਮਾਜਿਕ ਮੌਤ, ਰੂਹਾਨੀ ਮੌਤ। ਹੋ ਸਕਦਾ ਹੈ ਮਨੁੱਖ ਇੱਕ ਤਲ ਤੇ ਮਰਿਆ ਹੋਇਆ ਹੋਵੇ, ਦੂਸਰੇ ਤਲ ਤੇ ਜੀ ਰਿਹਾ ਹੋਵੇ, ਦੂਸਰੇ ਤਲ ਤੇ ਮਰਿਆ ਹੋਇਆ ਹੋਵੇ ਤੇ ਤੀਸਰੇ ਤਲ ਤੇ ਜੀ ਰਿਹਾ ਹੋਵੇ। ਹੋ ਸਕਦਾ ਹੈ ਅੱਧੇ ਤਲ ਤੇ ਜੀ ਰਿਹਾ ਹੋਵੇ, ਅੱਧੇ ਤਲ ਤੇ ਮੁਰਦਾ ਹੋਵੇ। ਚਲੋ ਆਰਥਿਕ ਮੌਤ ਤੋਂ ਗੱਲ ਸ਼ੁਰੂ ਕਰੀਏ। ਆਰਥਿਕ ਮੌਤ, ਦਿਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ, ਦੇਣਾ ਇਸਨੇ ਸਾਰਿਆਂ ਦਾ ਹੈ, ਲੈਣਾ ਕਿਸੇ ਕੋਲ ਨਹੀਂ। ਇਸ ਨੂੰ ਗਿਆਨ ਇੰਜ ਕਹਿੰਦਾ ਇਸ ਦੀ ਆਰਥਿਕ ਮੌਤ ਹੋ ਗਈ ਹੈ। ਇਸ ਤਰ੍ਹਾਂ ਮੰਨਦੇ ਨੇ ਮੌਤ ਹੋ ਗਈ ਹੈ ਅਰਥ ਦੀ ਦੁਨੀਆ ਦੇ ਵਿੱਚ, ਧਨ ਦੀ ਦੁਨੀਆ ਦੇ ਵਿੱਚ, ਕਾਰੋਬਾਰ ਦੀ ਦੁਨੀਆ 'ਚ ਦਿਵਾਲਾ ਹੋ ਗਿਆ, ਮੌਤ ਹੋ ਗਈ, ਆਰਥਿਕ ਮੌਤ। ਅਰਥ ਦੀ ਦੁਨੀਆ ਦੇ 'ਚ ਹੁਣ ਇਸ ਦਾ ਵਿਸ਼ਵਾਸ ਨਹੀਂ, ਕਿਉਂ? ਹੈ ਹੀ ਨਹੀਂ, ਖਤਮ ਹੋ ਗਿਆ। ਆਰਥਿਕ ਮੌਤ। ਸਮਾਜਿਕ ਮੌਤ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ, ਹੁਣ ਬਿਰਾਦਰੀ ਦੇ ਸਮਾਜ ਦੇ ਸਿਰ ਉੱਚਾ ਕਰਨਾ ਔਖਾ ਹੈ। ਤੇ ਜਿਵੇਂ ਮੁਰਦੇ ਦਾ ਸਿਰ ਡਿੱਗਦਾ ਹੈ, ਇਹਦਾ ਸਿਰ ਡਿੱਗਦਾ ਹੈ, ਇਹ ਸਿਰ ਨਹੀਂ ਉੱਚਾ ਕਰ ਸਕਦਾ। ਤੋ ਇਹਨੂੰ ਕਹਿੰਦੇ ਨੇ ਸਮਾਜਿਕ ਮੌਤ, ਪਰਿਵਾਰਕ ਮੌਤ। ਰਾਜਨੈਤਿਕ ਮੌਤ, ਪਬਲਿਕ ਤੋਂ ਜੋ ਸਮਰਥਨ ਮਿਲ ਰਿਹਾ ਸੀ, ਜਨਤਾ ਤੋਂ ਜੋ ਸਮਰਥਨ ਮਿਲ ਰਿਹਾ ਸੀ, ਵਾਪਸ ਲੈ ਲਿਆ, ਕੋਈ ਨਾਲ ਨਹੀਂ। ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕੋਈ ਨਾਲ ਨਹੀਂ। ਤੋ ਕਹਿ ਦਿੱਤਾ ਜਾਂਦਾ ਹੈ ਇਸ ਮਨੁੱਖ ਦੀ ਰਾਜਨੈਤਿਕ ਮੌਤ ਹੋ ਗਈ ਹੈ, ਹੁਣ ਇਸ ਦੀ ਗੱਲ ਕੋਈ ਨਹੀਂ ਸੁਣਦਾ। ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਰਾਜਨੈਤਿਕ ਘੁੰਮ ਰਹੇ ਨੇ ਜਿਨ੍ਹਾਂ ਦੀ ਰਾਜਨੈਤਿਕ ਦੁਨੀਆ 'ਚ ਮੌਤ ਹੋ ਚੁੱਕੀ ਹੈ। ਕਿਸੇ ਵਕਤ ਜ਼ਿੰਦਾ ਸਨ, ਟੀਵੀ ਤੇ, ਰੇਡੀਓ ਤੇ, ਅਖਬਾਰਾਂ ਤੇ, ਮਨੁੱਖ ਦੀ ਵਿਚਾਰਾਂ ਦੇ ਵਿੱਚ, ਮਨੁੱਖ ਦੀ ਜ਼ਬਾਨ ਤੇ ਇਹੀ ਛਾਏ ਹੋਏ ਸਨ। ਇਹਨਾਂ ਦੀ ਚਰਚਾ ਸੀ, ਇਹਨਾਂ ਨੂੰ ਹੀ ਲੋਕ ਪੜ੍ਹਦੇ ਸਨ, ਇਹਨਾਂ ਨੂੰ ਹੀ ਲੋਕ ਸੁਣਦੇ ਸਨ, ਇਹਨਾਂ ਨੂੰ ਹੀ ਥਾਂ ਥਾਂ ਤੇ ਦੇਖਦੇ ਸਨ। ਅੱਜ ਨਹੀਂ। ਕਿਉਂ? ਰਾਜਨੀਤਿਕ ਮੌਤ ਹੋ ਗਈ। ਜੋ ਸਮਰਥਨ ਮਿਲ ਰਿਹਾ ਸੀ ਅਗਲਿਆਂ ਨੇ ਵਾਪਸ ਲੈ ਲਿਆ। ਰਾਜਨੈਤਿਕ ਮੌਤ। ਸਰੀਰਕ ਮੌਤ, ਜੋ ਸਵਾਸ ਤੇ ਚਲੇ, ਗਰਾਸ, ਗਰਾਸ ਕਹਿੰਦੇ ਨੇ ਜੋ ਅੰਦਰ ਜਾਵੇ, ਸਵਾਸ ਜੋ ਬਾਹਰ ਨਿਕਲੇ।
ਬਾਹਰ ਤੇ ਨਿਕਲ ਗਏ ਸਵਾਸ, ਅੰਦਰ ਗਰਾਸ ਨਹੀਂ ਗਏ, ਖਤਮ ਹੋ ਗਿਆ। ਇਹਨੂੰ ਸਰੀਰਕ ਮੌਤ ਕਹਿੰਦੇ ਨੇ। ਜੋ ਪ੍ਰਾਣ ਸਨ, ਜੋ ਸਵਾਸ ਸਨ, ਉਹ ਚਲੇ ਤੇ ਗਏ, ਵਾਪਸ ਨਹੀਂ ਆਏ। ਵਾਪਸ ਆਣਾ ਚਾਹੀਦਾ। ਸਵਾਸ ਬਾਹਰ ਗਿਆ, ਗਰਾਸ ਅੰਦਰ ਗਿਆ, ਇਹ ਲੜੀ ਚੱਲਣੀ ਚਾਹੀਦੀ ਹੈ। ਪਰ ਅੰਤਿਮ ਸਮੇਂ ਸਵਾਸ ਨਿਕਲਦੇ ਨੇ, ਗਰਾਸ ਨਹੀਂ ਚੱਲਦੇ, ਤਾਂ ਕਹਿ ਦਿੰਦੇ ਨੇ ਸਰੀਰਕ ਮੌਤ ਹੋ ਗਈ ਹੈ। ਮਾਨਸਿਕ ਮੌਤ ਕਿਸੇ ਇੱਕੋ ਹੀ ਵਿਚਾਰ ਤੇ ਦਿਮਾਗ ਰੁਕ ਗਿਆ ਜਾਂ ਕੋਈ ਵਿਚਾਰ ਨਹੀਂ, ਤੋ ਸਰੀਰ ਤੇ ਜ਼ਿੰਦਾ ਹੈ, ਅੱਖਾਂ ਵੀ ਠੀਕ, ਹੱਥ ਪੈਰ ਵੀ ਠੀਕ ਨੇ, ਜ਼ਬਾਨ ਵੀ ਠੀਕ, ਕੰਨ ਵੀ ਠੀਕ, ਲੇਕਿਨ ਮਾਨਸਿਕ ਮੌਤ ਹੋ ਗਈ ਹੈ। ਪਾਗਲ, ਸੁੰਨ, ਮੁਰਦਾ ਹੈ। ਇਹ ਮਨ ਦੇ ਤਲ ਤੇ ਮੁਰਦਾ ਹੈ, ਕਿਉਂਕਿ ਵਿਚਾਰਾਂ ਦਾ ਜੋ ਪ੍ਰਵਾਹ ਸੀ ਉਹ ਰੁਕ ਗਿਆ। ਜੈਸੇ ਸਵਾਸ ਦਾ ਪ੍ਰਵਾਹ, ਗਰਾਸ ਦਾ ਪ੍ਰਵਾਹ ਰੁਕ ਜਾਏ ਤਾਂ ਸਰੀਰਕ ਮੌਤ, ਵਿਚਾਰਾਂ ਦਾ ਪ੍ਰਵਾਹ ਰੁਕ ਜਾਏ ਤਾਂ ਮਾਨਸਿਕ ਮੌਤ। ਇੱਕ ਹੋਰ ਮੌਤ ਹੈ ਜਿਸ ਨਾਲ ਸਭ ਕੁਝ ਹੀ ਸਮਝ ਲਓ ਮੁਰਦਾ ਮਨੁੱਖ ਦਾ। ਰੂਹਾਨੀ ਮੌਤ, ਅਧਿਆਤਮਿਕ ਮੌਤ, ਧਾਰਮਿਕ ਮੌਤ। ਪਰਮਾਤਮਾ ਦੀ ਯਾਦ ਚਲੇ ਤਾਂ ਜੀਵਨ ਹੈ, ਨਾ ਚਲੇ ਤਾਂ ਮੌਤ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰਣੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਗੁਰੂ ਅਰਜਨ ਦੇਵ ਜੀ। ਮੌਤ ਹੈ ਉਸ ਨੂੰ ਭੁੱਲ ਜਾਣਾ, ਜ਼ਿੰਦਗੀ ਹੈ ਉਹਨੂੰ ਯਾਦ ਕਰਨਾ। ਕਿਹੜੀ ਜ਼ਿੰਦਗੀ? ਰੂਹਾਨੀ। ਹੋ ਸਕਦਾ ਹੈ ਬੰਦੇ ਕੋਲ ਆਰਥਿਕ ਜੀਵਨ ਹੋਵੇ ਤੇ ਰੂਹਾਨੀ ਜੀਵਨ ਨਾ ਹੋਵੇ। ਹੋ ਸਕਦਾ ਹੈ ਰੂਹਾਨੀ ਜੀਵਨ ਹੋਵੇ ਪਰ ਇਸ ਕੋਲ ਪਰਿਵਾਰਕ ਜੀਵਨ ਨਹੀਂ। ਬਥੇਰਿਆਂ ਕੋਲ ਨਹੀਂ ਸੀ, ਮਹਾਵੀਰ ਕੋਲ ਨਹੀਂ ਸੀ। ਭਰਤਰੀ ਨੇ ਪਰਿਵਾਰਕ ਜੀਵਨ ਨੂੰ ਇੱਕ ਪਾਸੇ ਸੁੱਟ ਦਿੱਤਾ। ਮਹਾਤਮਾ ਬੁੱਧ ਕੋਲ ਵੀ ਨਹੀਂ ਸੀ। ਰਾਜਨੈਤਿਕ ਜੀਵਨ ਵੀ ਨਹੀਂ ਸੀ, ਕਿਉਂਕਿ ਰਾਜਨੀਤੀ ਨੂੰ ਠੋਕਰ ਮਾਰ ਦਿੱਤੀ। ਆਰਥਿਕ ਜੀਵਨ ਵੀ ਨਹੀਂ ਸੀ, ਕਿਉਂਕਿ ਦਰ ਦਰ ਭਿਕਸ਼ਾ ਮੰਗ ਕੇ ਆਪਣੀ ਉਪਜੀਵਿਕਾ ਚਲਾਉਂਦੇ ਸਨ। ਲੇਕਿਨ ਰੂਹਾਨੀ ਜੀਵਨ ਸੀ। ਅਗਰ ਰੂਹਾਨੀ ਜੀਵਨ ਹੈ ਤਾਂ ਗੁਰਬਾਣੀ ਵੀ ਮੰਨਦੀ ਹੈ ਇਹ ਮੁਕੰਮਲ ਜੀ ਰਿਹਾ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਈਸ਼ਵਰੀ ਯਾਦ ਨਹੀਂ ਚੱਲ ਰਹੀ, ਇਹਦਾ ਖਾਣਾ ਪੀਣਾ ਪਹਿਨਣਾ ਸੌਣਾ ਸਭ ਹਰਾਮ।
ਕੁਝ ਵੀ ਹਲਾਲ ਨਹੀਂ ਹੈ, ਸਭ ਹਰਾਮ। ਸਭ ਹਰਾਮ ਜੇਤਾ ਕਿਛ ਖਾਏ। ਜਿਤਨੇ ਪਦਾਰਥ, ਜਿਤਨੇ ਸੁੱਖ, ਜਿਤਨਾ ਦੁਨਿਆਵੀ ਅਡੰਬਰ, ਸਭ ਹਰਾਮ, ਹਲਾਲ ਨਹੀਂ ਹੈ। ਹਲਾਲ ਤੇ ਹਰਾਮ ਨੂੰ ਅਗਰ ਇਸ ਦ੍ਰਿਸ਼ਟੀਕੋਣ ਨਾਲ ਦੇਖੋਗੇ ਤਾਂ ਗੁਸਤਾਖੀ ਮਾਫ, ਕਿਧਰੇ ਕਿਧਰੇ ਕੋਈ ਹਲਾਲ ਦਿਖਾਈ ਦੇਗਾ, ਸਭ ਹਰਾਮ, ਗੁਸਤਾਖੀ ਮਾਫ। ਮੈਂ ਪੰਕਤੀਆਂ ਫਿਰ ਤੁਹਾਡੇ ਸਾਹਮਣੇ ਰੱਖ ਦਿਆਂ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ। ਜੇ।